ਆਓ ਜੀ, ਪੰਡ ਲੈ ਲਓ।
सर यही रहो, यही रहो। हाँ हाँ कोई नहीं, ठीक है।
ਆ ਸਰੋਪਾ ਕੱਢ ਲੈਣ ਦਿਓ।
ਉਹ ਕੱਢ ਲਿਆਉਂਗੇ, ਕੱਢ ਲਿਆਉਂਗੇ।
ਹੈਂ?
ਸਰੋਪਾ ਕੱਢੋ, ਗਲੇ ਤੋਂ, ਗਲੇ ਤੋਂ ਸਰੋਪਾ ਪਾਓ।
ਆ ਜਿਹੜੀ ਤੁਸੀਂ ਪੰਡ ਦੇਖੀ ਹੈ, ਆ ਭਗਵੰਤ ਮਾਨ ਦੇ ਝੂਠਾਂ ਦੀ ਪੰਡ ਹੈ। ਸਿੜਤੀ ਚਲਾ ਕੇ ਮਾਰਨੀ ਸੀ ਆ। ਨਿਹਾਲ ਸਿੰਘ ਵਾਲਿਓ, ਤੁਹਾਡੇ ਝਾੜੂ ਦੀ ਬਿਮਾਰੀ ਘਟੀ ਕਿ ਨਹੀਂ? ਹੈਂ, ਬੜੀ ਦੇਰ ਦੀ ਬਿਮਾਰੀ ਤੁਹਾਨੂੰ ਪਈ ਹੈ। ਮਤਲਬ ਦਸ ਸਾਲ ਹੋ ਗਏ ਹੈ, ਦਸ ਸਾਲ। ਸਹੀ ਮਾਇਨੇ ਤੇ ਤੁਸੀਂ ਸਾਰੇ ਅਕਾਲੀ ਦਲ ਨਾਲ ਬੇਇਨਸਾਫੀ ਕਰ ਰਹੇ ਹੋ। ਲੋਕਾਂ ਨੇ, ਦੂਜੀਆਂ ਨੈਸ਼ਨਲ ਪਾਰਟੀਆਂ ਨੇ ਸੋਚਿਆ ਕਿ ਪੰਜਾਬ ਦੇ ਲੋਕ ਤਾਂ ਗੱਲਾਂ 'ਚ ਬੜੀ ਛੇਤੀ ਆਉਂਦੇ ਆ, ਆ ਝਾੜੂ ਵਾਲੇ ਆ ਗਏ। ਝਾੜੂ ਵਾਲਿਆਂ ਨੇ ਸੋਚਿਆ ਆਪਾਂ ਵੀ ਠੱਗੀ ਮਾਰ ਲਈਏ, ਉਹ ਵੀ ਆ ਗਏ। ਕੱਲੇ ਕੰਧਾਂ ਤੇ ਲਿਖਿਆ ਇੱਕ ਮੌਕਾ ਝਾੜੂ ਨੂੰ ਦੇ ਦਿਓ, ਐਂ ਨਹੀਂ ਦੇਖਿਆ ਉਮੀਦਵਾਰ ਕਿਹੜਾ ਹੈ। ਉਮੀਦਵਾਰ ਤਾਂ ਦੇਖੇ ਨਹੀਂ ਤੁਸੀਂ, ਝਾੜੂ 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 ਕਰਦੇ ਕਰਦੇ ਬਾਨਵੇਂ ਸੀਟਾਂ ਦਵਾ ਦੀਆਂ। ਤੇ ਹੁਣ ਲੱਭਦੇ ਹੋ ਕਿਤੇ ਕੈਪਟਨ? ਕੈਪਟਨ ਉਹ ਕਹਿੰਦਾ ਸੀ ਹਜ਼ਾਰ ਰੁਪਇਆ ਦਊਂਗਾ, ਪੱਚੀ ਸੌ ਦਊਂਗਾ, ਇਹ ਦਊਂਗਾ, ਉਹ ਦਊਂਗਾ। ਉਹ ਅਕਾਲੀ ਦਲ ਹੀ ਸੱਚਾ ਸੁੱਚਾ ਜਿਹੜਾ ਜੋ ਜ਼ਬਾਨ ਕਰਦਾ ਖੜਦਾ ਹੈ। ਅਕਾਲੀ ਦਲ ਕਿਉਂ ਖੜਦਾ ਹੈ? ਕਿਉਂਕਿ ਸਾਡਾ ਘਰ ਹੈ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਰਹਿਣਾ ਇੱਥੇ ਹੈ। ਇੰਨਾ ਮੰਗੂ ਨਹੀਂ ਕਿ ਜੇ ਨਾ ਗੱਲ ਬਣੀ ਤੇ ਦੁਕਾਨ ਬਦਲ ਕੇ ਅਸੀਂ ਹੋਰ ਸੂਬੇ 'ਚ ਲੈ ਜਾਂਗੇ। ਆ ਝਾੜੀਆਂ ਨੂੰ ਪਤਾ ਹੈ ਕਿ ਅੱਗੇ ਤੋਂ ਵੋਟ ਪੈਣੀ ਨਹੀਂ, ਤੇ ਹੁਣ ਜਿੰਨਾ ਲੁੱਟ ਲੋ। ਅੱਜ ਹੋ ਕੀ ਰਿਹਾ ਹਾਲਾਤ, ਨਸ਼ਾ ਘਰ ਘਰ ਪਹੁੰਚਾਤਾ। ਮੈਂ ਐਸਐਸਪੀ ਨੂੰ ਪੁੱਛਿਆ, ਐਸਐਸਪੀ ਕਹਿਣ ਲੱਗਿਆ ਜੀ ਕੀ ਕਰੀਏ, ਸਾਡੇ ਐਮਐਲਏ ਫੜ ਨਹੀਂ ਦਿੰਦੇ ਨਸ਼ੇ ਵੇਚਣ ਵਾਲਿਆਂ ਨੂੰ, ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਆ, ਕੋਈ ਦਸ ਲੱਖ ਲਈ ਜਾਂਦਾ, ਕੋਈ ਪੰਦਰਾਂ ਲੱਖ ਮਹੀਨਾ ਲਈ ਜਾਂਦੇ ਆ। ਆਹ ਹਾਲਾਤ ਬਣ ਗਏ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਹੇ ਹੈ। ਮੈਂ ਜਿਹੜੇ ਸ਼ਹਿਰ ਜਾਣਾ, ਬਾਘੇ ਪੁਰਾਣੇ ਗਿਆ, ਮੇਰੇ ਕੋਲ ਵਪਾਰੀ ਆਏ ਕਿ ਸਾਨੂੰ ਕੋਈ ਦਸ ਲੱਖ ਲੈ ਗਿਆ, ਕੋਈ ਵੀਹ ਲੱਖ ਲੈ ਗਿਆ ਖੋਹ ਕੇ। ਆ ਪੰਜਾਬ ਆਪਣਾ, ਕਿਹਨੇ ਰਹਿਣਾ ਇੱਥੇ? ਸਾਰੇ ਵਪਾਰੀ ਆਪਣਾ ਵਪਾਰ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ। ਕੀ ਆਪਾਂ ਆਪਣੇ ਕੌਮ ਨੂੰ, ਆਪਣੇ ਪੰਜਾਬ ਖਤਮ ਕਰ ਦੇਣਾ?
ਜੇ ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਤੁਹਾਡਾ ਆਪਣਾ ਬਣਾਉਣ ਵਾਲਾ ਅਕਾਲੀ ਦਲ ਹੈ, ਤਜਰਬੇ ਕਿਉਂ ਕਰਦੇ ਆ ਆਪਾਂ? ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਗੁਜਰਾਤੀ ਆਪਣੇ ਤੋਂ ਸਿਆਣੇ ਹੈ। ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਬਣਾਉਂਦੇ, ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਮਿਲਦਾ ਮੋਦੀ ਨੇ ਦੇਣਾ ਸਾਨੂੰ, ਸਾਨੂੰ ਲੋੜ ਹੀ ਨਹੀਂ। ਆ ਝਾੜੂ ਵਾਲੇ ਵੀ ਉੱਥੇ ਗਏ ਸੀ ਠੱਗੀ ਮਾਰਨ, ਪਰ ਜੁੱਤੀਆਂ ਮਾਰ ਕੇ ਭਜਾਤਾ ਉਹਨਾਂ ਨੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ। ਇੱਥੇ ਮਿਲ ਗਿਆ ਇੱਕ ਸ਼ਰਾਬੀ, ਆ ਪੁਲਿਸ ਵਾਲੇ ਬੈਠੇ ਆ, ਅਸਾਰ ਸਾਹਿਬ ਕੀ ਥਾਣੇਦਾਰ ਕੀ ਹੈ, ਹੌਲਦਾਰ ਸਾਹਿਬ, ਮੈਨੂੰ ਲੱਗਦਾ ਭਰਤੀ ਮੈਂ ਹੀ ਕੀਤਾ ਹੋਣਾ ਤੈਨੂੰ, ਅਕਾਲੀ ਸਰਕਾਰ 'ਚ ਹੋਏ ਨਾ। ਆ ਜਿੰਨੇ ਪੁਲਿਸ ਵਾਲੇ ਪੰਜਾਹ ਪਰਸੈਂਟ ਅਕਾਲੀ ਸਰਕਾਰ 'ਚ ਮੈਂ ਭਰਤੀ ਕੀਤੇ ਆ। ਅੱਛਾ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਟਰੈਕਟਰ ਤੋਂ ਫੜ ਕੇ ਅੰਦਰ ਕਰ ਦਿੰਦੇ ਹੋ? ਕਰ ਦਿੰਦੇ? ਤੁਹਾਡਾ ਮੁੱਖ ਮੰਤਰੀ ਰੋਜ਼ ਦਾਰੂ ਪੀ ਕੇ ਇੱਕ ਬੋਤਲ ਸਰਕਾਰ ਚਲਾਉਂਦਾ, ਉਹਨੂੰ ਅੰਦਰ ਕਿਉਂ ਨਹੀਂ ਕਰਦੇ? ਓ ਯਾਰ, ਝਾੜੂ ਵਾਲੇ ਤੋਂ ਬਚਿਆ ਜੇ ਪਾਗਲ ਮਲੰਗ ਇਕੱਠੇ ਹੋਏ ਆ। ਮੈਂ ਤਾਂ ਕਹਿਣਾ ਤੈਨੂੰ ਜਮਾਂ ਡੀਆਈਜੀ ਬਣਾ ਦੂੰਗਾ, ਜਦੋਂ ਆਇਆ ਨਾ ਮੂੰਹ 'ਚ ਪਾ ਦੀ ਭਾਈ ਉਹ ਜਿਹੜੀ ਮਸ਼ੀਨ ਜੀ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਆ ਝਾੜੂ ਵਾਲਾ ਭਗਵੰਤ ਮਾਨ ਤੁਹਾਡਾ ਇੱਕ ਬਹੁਤ ਵੱਡਾ ਨੁਕਸਾਨ ਕਰਨ ਲੱਗਿਆ ਹੈ। ਕਾਂਗਰਸ ਪਾਰਟੀ ਨੇ ਰਾਜਸਥਾਨ ਨੂੰ ਅੱਧਾ ਪਾਣੀ ਦੇਤਾ, ਹੁਣ ਭਗਵੰਤ ਮਾਨ ਹਰਿਆਣੇ ਤੇ ਦਿੱਲੀ ਨੂੰ ਦੇਣ ਲੱਗਿਆ। ਤੁਸੀਂ ਅਖਬਾਰਾਂ 'ਚ ਪੜ੍ਹਿਆ, ਪਿਛਲੇ ਇੱਕ ਮਹੀਨੇ ਦੇ ਅੰਦਰ ਚਾਰ ਸੌ ਨਹਿਰੀ ਪਟਵਾਰੀ ਇਹਨਾਂ ਨੇ ਕੱਢਤੇ ਹੈ। ਕਿਉਂ ਕੱਢੇ? ਕਿਉਂਕਿ ਸੁਪਰੀਮ ਕੋਰਟ 'ਚ ਕੇਸ ਲੱਗਿਆ ਐਸ ਵਾਈ ਨਹਿਰ ਦਾ। ਭਗਵੰਤ ਮਾਨ ਪਾਣੀ ਦੇਣਾ ਚਾਹੁੰਦਾ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ ਕਿ ਪਾਣੀ ਹੈਗਾ ਕਿ ਨਹੀਂ ਹੈਗਾ। ਭਗਵੰਤ ਮਾਨ ਨੇ ਬੁਲਾ ਕੇ ਨਹਿਰੀ ਪਟਵਾਰੀ ਨੂੰ ਕਿਹਾ, ਤੁਸੀਂ ਲਿਖ ਕੇ ਦਿਓ ਕਿ ਪਾਣੀ ਸਾਡੇ ਕੋਲੇ ਵਾਧੂ ਹੈ। ਪਟਵਾਰੀ ਜਿਨ੍ਹਾਂ ਨੇ ਕਿਹਾ ਸੀ ਨਹੀਂ ਲਿਖਣਾ, ਉਹਨਾਂ ਨੂੰ ਨੌਕਰੀ ਚੋਂ ਕੱਢਤਾ। ਹੁਣ ਐ ਜੇ ਮੁੱਖ ਮੰਤਰੀ ਨੂੰ ਵੋਟ ਦੋਗੇ, ਇੱਥੇ ਇੱਕ ਟੇਲ ਤੇ ਵੀ ਨਹੀਂ ਪਾਣੀ ਆਉਣਾ ਤੁਹਾਡਾ, ਤੁਹਾਡੇ ਕੋਲੇ ਪਾਣੀ ਲੈਣਾ ਜੇ ਭਗਵੰਤ ਮਾਨ ਆ ਲਿਖ ਕੇ ਦੇ ਦਿੰਦਾ ਜਿਹੜਾ ਕਰਨ ਲੱਗੇ ਐ। ਇਸ ਕਰਕੇ ਬਚਾ ਲਓ ਪੰਜਾਬ, ਆਪਣੀ ਫੌਜ ਅਕਾਲੀ ਦਲ ਹੈ। ਆ ਕੋਈ ਮੇਰੀ ਜਾਇਦਾਦ ਨਹੀਂ, ਤੁਹਾਡੀ ਜਾਇਦਾਦ ਹੈ। ਤੁਹਾਡੇ ਬਜ਼ੁਰਗਾਂ ਨੇ ਅਕਾਲੀ ਦਲ ਖੜਾ ਕੀਤਾ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ। ਤੋ ਇਸ ਕਰਕੇ ਅਕਾਲੀ ਦਲ ਤਾਂ ਖੜਾ ਹੋਊਗਾ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਪਾਰਲੀਮੈਂਟ ਜਿਤਾ ਦਿਓ। ਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਰਾਜਵਿੰਦਰ ਤੁਹਾਡੇ ਹਲਕੇ ਦਾ ਉਮੀਦਵਾਰ ਹੈ, ਇਹ ਤੋਂ ਵਧੀਆ ਕੋਈ ਹੈ? ਆ ਝਾੜੂ ਆ ਜਿਹੜਾ ਝਾੜੂ ਵਾਲਾ ਉਮੀਦਵਾਰ ਹੈ, ਆ ਤਾਂ ਭਗਵੰਤ ਮਾਨ ਦਾ ਡੁਪਲੀਕੇਟ ਹੈ। ਇਕੱਠੇ ਦਾਰੂ ਪੀਂਦੇ, ਇਕੱਠੇ ਉਲਟ ਕੰਮ ਕਰਦੇ, ਸਾਰੇ ਇਕੱਠੇ ਹੀ ਕਰਦੇ ਐ। ਹੁਣ ਐ ਜੇ ਬੰਦੇ ਨੂੰ ਬਣਾਉਂਗੇ, ਇੱਕ ਨੇ ਸੂਬਾ ਡਬੋਤਾ, ਇੱਕ ਤੁਹਾਡਾ ਜ਼ਿਲ੍ਹਾ ਡਬੋ ਦੂਗਾ। ਇਸ ਕਰਕੇ ਆਪਣਾ ਟਕਸਾਲੀ ਅਕਾਲੀ ਪਰਿਵਾਰ ਤੋਂ ਰਾਜਵਿੰਦਰ ਹੈ। ਨਿਹਾਲ ਸਿੰਘ ਵਾਲਿਓ, ਐਤਕੀ ਉਹ ਝਾੜੂ ਦੀ ਬਿਮਾਰੀ ਬਿਲਕੁਲ ਖਤਮ ਕਰ ਦਿਓ। ਜਿਹੜੀ ਕੋਈ ਸਪਰੇਅ ਕਰਨੀ ਆ, ਆਪ ਹੀ ਲੱਭ ਲਓ ਕਿਹੜੀ ਸਪਰੇਅ ਹੈ, ਪਾ ਕੇ ਮੈਨੂੰ ਇੱਥੋਂ ਇੱਥੋਂ ਲੀਡ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਚਾਹੀਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.